ਆਸਾ ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਨ ਤਨਾਇਓ ਤਾਣਾ। ਰਹਾਉ। ਜਬ ਤੁਮ ਸੁਣ ਲੇ ਵੇਦ ਪੁਰਾਣਾ, ਤਬ ਹਮ ਇਤਨ ਕੋ ਪਸਰਿਓ ਤਾਣਾ। ਧਰਨ ਆਕਾਸ਼ ਕੀ ਕਰ ਗਏ ਬੁਨਾਈ, ਚੰਦ ਸੂਰਜ ਦੋਏ ਸਾਥ ਚਲਾਈ। ਪਾਈ ਜੋਰ ਬਾਤ ਇਕ ਕੀਨੀ, ਤਹਾਂ ਤਾਂਤੀ ਮਨ ਮਾਨਾ। ਜੁਲਾਹੇ ਕਰ ਆਪਣਾ ਚੀਣਾ, ਕਾਢੀ ਰਾਮ ਬਛਾਣਾ। ਕਹਿਤ ਕਬੀਰ ਕਰ ਗਏ ਤੂਰੀ, ਸੂਤੈ ਸੂਤ ਮਿਲਾਏ ਕੋਰੀ। ਕਹਿਤ ਕਬੀਰ ਕਰ ਗਏ ਤੂਰੀ, ਸੂਤੈ ਸੂਤ ਮਿਲਾਏ ਕੋਰੀ। ਕਬੀਰ ਸਾਹਿਬ ਦਾ ਇਹ ਛੱਤੀਵਾਂ ਸ਼ਬਦ ਹੈ, ਜਿਹਦੇ ਵਿੱਚ ਕਬੀਰ ਜੀ ਉਸ ਵਕਤ ਉਹਨਾਂ ਦੇ ਆਲੇ ਦੁਆਲੇ ਜੋ ਮਾਹੌਲ ਸੀ, ਜੋ ਵਾਤਾਵਰਨ ਸੀ, ਵੀ ਕਬੀਰ ਜੀ ਜੁਲਾਹੇ ਦਾ ਕੰਮ ਕਰਦੇ ਸਨ ਤੇ ਉੱਚ ਜਾਤੀਏ ਲੋਕ ਜੁਲਾਹੇ ਨੂੰ ਸ਼ੂਦਰਾਂ ਦੇ ਵਿੱਚ ਹੀ ਗਿਣਦੇ ਹਨ। ਤੇ ਇੱਕ ਪਾਸੇ ਉਹ ਉੱਚ ਜਾਤੀ ਲੋਕ ਜਿਹੜੇ ਵੇਦ ਸ਼ਾਸਤਰ ਪੜ੍ਹਨ ਦਾ ਜਿਨ੍ਹਾਂ ਨੂੰ ਹੱਕ ਸੀ, ਪੜ੍ਹਾਉਣ ਦਾ ਹੱਕ ਸੀ, ਵੇਦ ਸ਼ਾਸਤਰ ਪੜ੍ਹ ਕੇ ਆਪਣੇ ਆਪ ਨੂੰ ਮਹਾਨ ਵਿਦਵਾਨ ਗੁਰੂ ਅਖਵਾਉਣ ਦਾ ਜੋ ਮਾਣ ਪ੍ਰਾਪਤ ਕਰ ਚੁੱਕੇ ਹੋਏ ਸਨ, ਤੇ ਦੂਜੇ ਪਾਸੇ ਇਹ ਜੁਲਾਹੇ ਲੋਕ, ਸ਼ੂਦਰ ਲੋਕ, ਉਹਨਾਂ ਵਿੱਚੋਂ ਕੋਈ ਉੱਠ ਕੇ ਉੱਚਾ ਸੁੱਚਾ ਭਗਤ ਬਣ ਜਾਏ, ਬੜੇ ਕਮਾਲ ਦੇ ਜੀਵਨ ਵਾਲਾ ਹੋ ਜਾਏ, ਤੇ ਇਹ ਗੱਲ ਉਹਨਾਂ ਵਾਸਤੇ ਬਰਦਾਸ਼ਤ ਤੋਂ ਬਾਹਰ ਸੀ ਕਿ ਉਹ ਬਗੈਰ ਵੇਦ ਸ਼ਾਸਤਰ ਪੜ੍ਹਿਆਂ ਇਹ ਉੱਚ ਪਦਵੀ ਤੇ ਪਹੁੰਚ ਜਾਏ ਔਰ ਲੋਕ ਉਹਨਾਂ ਨੂੰ ਗੁਰੂ ਧਾਰਨ ਲੱਗ ਕਰ ਲੱਗ ਪੈਣ, ਇਹ ਗੱਲ ਬਰਦਾਸ਼ਤ ਤੋਂ ਬਾਹਰ ਸੀ। ਤੇ ਉਹ ਅਕਸਰ ਉਹਨਾਂ ਨੂੰ ਜੁਲਾਹਾ ਜੁਲਾਹਾ ਆਖ ਕੇ ਹੀ ਤਾਣੇ ਮੀਨੇ ਮਾਰਦੇ ਸਨ। ਛੋਟੀ ਜ਼ਾਤ ਵਾਲੇ ਦੀ ਜਿਹੜੀ ਜ਼ਾਤ ਹੁੰਦੀ ਸੀ, ਉਸ ਜ਼ਾਤ ਦਾ ਨਾਂ ਲੈ ਲੈ ਕੇ ਉਹਨਾਂ ਨੂੰ ਤਾਣੇ ਮੀਨੇ ਮਾਰ ਕੇ ਆਪਣੇ ਦਿਲ ਦੀ ਭੜਾਸ ਕੱਢ ਲੈਂਦੇ ਸਨ ਕਿ ਬਈ ਇਹ ਤੇ ਹੈ ਜੁਲਾਹੇ ਹੈ ਨਾ, ਅਸੀਂ ਤੇ ਉੱਚੀ ਜ਼ਾਤ ਦੇ ਬ੍ਰਾਹਮਣ ਹਾਂ ਜਾਂ ਕੁਛ ਇਸ ਤਰ੍ਹਾਂ ਦੀ। ਤੋ ਇੱਥੇ ਕਬੀਰ ਸਾਹਿਬ ਉਸੇ ਤਰ੍ਹਾਂ ਹੀ ਜਿਵੇਂ ਸੋਰਠ ਰਾਗ ਅੰਦਰ ਭਗਤ ਰਵਿਦਾਸ ਜੀ ਵੀ ਉਹਨਾਂ ਨੂੰ ਵੀ ਨੀਚ ਕਹਿ ਕੇ ਦੁਰਕਾਰਦੇ ਸਨ ਵੀ ਤੂੰ ਜੁੱਤੀਆਂ ਸੀਣ ਵਾਲਾ ਹੈ, ਤੇ ਉਹਨਾਂ ਨੇ ਵੀ ਬੜੀ ਤਗੜੀ ਸੱਟ ਮਾਰੀ ਇਸ ਉੱਚ ਜਾਤੀਆਂ ਦੀ ਇਸ ਹੰਕਾਰ ਵਾਲੀ ਬਿਰਤੀ ਉੱਤੇ। ਉਹ ਕਹਿੰਦੇ ਨੇ, ਚਮਰਟਾ ਗਾਂਠ ਨਾ ਜਨੇਈ, ਮੈਂ ਚੰਮ ਗੰਢਣਾ ਨਹੀਂ ਜਾਣਦਾ। ਲੋਕ ਗਠਾਵੈ ਪਣਹੀ, ਲੋਕ ਮੇਰੇ ਕੋਲ ਬੇਸ਼ੱਕ ਸਿਰ ਪੈਰ ਦੀਆਂ ਜੁੱਤੀਆਂ ਗੰਢਾਉਂਦੇ ਨੇ, ਪਰ ਮੈਂ ਅਸਲੀ ਚਮੜਾ ਗੰਢਣਾ ਨਹੀਂ ਜਾਣਦਾ। ਆਰ ਨਹੀਂ ਜੇ ਤੋਪੂ ਨਹੀਂ ਰਾਂਬੀ ਠਾਉ ਰੋਪੂ। ਇਸ ਸ਼ਬਦ ਵਿੱਚ ਉਹ ਕਹਿੰਦੇ ਨੇ ਭਾਈ ਮੈਂ ਅਗਰ ਜੁੱਤੀਆਂ ਚਮੜੇ ਦੀ ਗੰਢਣਾ ਤੇ ਤੁਸੀਂ ਸਰੀਰ ਰੂਪੀ ਚਮੜੇ ਨੂੰ ਹੀ ਗਾਂਢੇ ਤੋਪੇ ਲਾਉਂਦੇ ਰਹਿੰਦੇ ਹਰ ਵੇਲੇ।
ਬਈ ਸਰੀਰਕ ਦੇਹ ਦੇ ਆਸ ਵਿੱਚ ਪਏ ਹੋਏ, ਸਰੀਰ ਦਾ ਖਾਣਾ, ਸਰੀਰ ਦਾ ਪਹਿਨਣਾ, ਸਰੀਰ ਦੀ ਸੁੰਦਰਤਾ, ਆਪਣਾ ਆਪਾ ਸਰੀਰ ਸਮਝ ਕੇ ਮਾਨੋ ਇਸ ਸਰੀਰ ਰੂਪੀ ਚੰਮ ਨਾਲ ਜੁੜੇ ਹੋਏ ਹੋ। ਤੁਸੀਂ ਵੀ ਚੰਮ ਵਿੱਚ ਹੀ ਹੋ, ਆਤਮਾ ਵਿੱਚ ਤੁਸੀਂ ਵੀ ਨਹੀਂ ਹੋ। ਆਤਮ ਗਿਆਨ ਨਾ ਹੋਣ ਦੇ ਕਾਰਨ, ਖਾਲੀ ਚੰਮ ਦੇ ਸਰੀਰ ਵਿੱਚ ਸੁਰਤੀ ਰਹਿਣ ਦੇ ਕਾਰਨ ਤੁਸੀਂ ਵੀ ਤੇ ਚਮਿਆਰ ਹੀ ਹੋ। ਤੇ ਮੈਂ ਤੁਹਾਡੀ ਤਰ੍ਹਾਂ ਇਹ ਚੰਮ ਦੀ ਜੁੱਤੀ ਗੰਢਣ ਨੂੰ ਗੰਢਣ ਨੂੰ ਮੈਂ ਤਿਆਰ ਨਹੀਂ ਹਾਂ। ਸਰੀਰ ਰੂਪੀ ਜੁੱਤੀ ਦਾ ਦੇਹ ਅਧਿਆਸ, ਸਰੀਰ ਨਾਲ ਮੇਰਾ ਮੋਹ ਨਹੀਂ ਹੈ। ਇਸ ਲਈ ਮੈਂ ਚਮਰਟਾ ਗਾਂਠ ਨਾ ਜਨਈ। ਮੈਂ ਇਹ ਚੰਮ ਗੰਢਣਾ ਨਹੀਂ ਜਾਣਦਾ ਜਿਵੇਂ ਤੁਸੀਂ ਸਰੀਰ ਨੂੰ ਗੰਢੇ ਤੋਪੇ ਲਾਉਂਦੇ ਰਹਿੰਦੇ ਹੋ। ਬੇਸ਼ੱਕ ਮੈਂ ਦੂਏ ਲੋਕਾਂ ਦੀ ਜੁੱਤੀਆਂ ਗੰਢਦਾ, ਮੇਰੇ ਕੋਲ ਤੁਹਾਡੀ ਮੋਹ ਰੂਪੀ ਆਰ ਨਹੀਂ ਹੈ, ਜਿਸ ਮੋਹ ਨਾਲ ਤੁਸੀਂ ਸਰੀਰ ਨਾਲ ਜੁੜੇ ਹੋ ਤੇ ਸਰੀਰ ਦੀ ਜੁੱਤੀ ਨੂੰ ਹੀ ਹਰ ਵੇਲੇ ਪਾਲਦੇ ਪੋਸਦੇ ਰਹਿੰਦੇ ਹੋ। ਇਸ ਕਿਸਮ ਦਾ ਉਹਨਾਂ ਨੂੰ ਮੁੜ ਕੇ ਜਵਾਬ ਦੇ ਕੇ ਉਹਨਾਂ ਦੇ ਕਲੇਜੇ ਠੰਡ ਪਾਈ। ਇਸ ਤਰ੍ਹਾਂ ਇੱਥੇ ਵੀ ਕਬੀਰ ਸਾਹਿਬ ਉਹਨਾਂ ਉੱਚ ਜ਼ਾਤੀਆਂ ਨੂੰ ਕਹਿੰਦੇ ਨੇ ਕਿ ਤੁਸੀਂ ਮੈਨੂੰ ਜੁਲਾਹਾ ਕਹਿੰਦੇ ਹੋ, ਪਰ ਤੁਹਾਨੂੰ ਅਸਲ 'ਚ ਨਹੀਂ ਪਤਾ ਕਿ ਰੱਬ ਵੀ ਇੱਕ ਜੁਲਾਹਾ ਹੀ ਹੈ, ਉਹ ਵੀ ਮੇਰੇ ਵਰਗਾ ਜੁਲਾਹਾ ਹੀ ਹੈ। ਕੋਰੀ ਕੋ ਕਾਹੂ ਮਰਮ ਨ ਜਾਣਾ, ਕੋਰੀ ਮੈਨੇ ਜੁਲਾਹਾ। ਉਸ ਜੁਲਾਹੇ ਦਾ ਤੁਹਾਡੇ ਚੋਂ ਕਿਸੇ ਨੂੰ ਮਰਮ ਨਹੀਂ ਪਤਾ, ਉਹਦੇ ਬਾਰੇ ਤੁਹਾਨੂੰ ਗਿਆਨ ਨਹੀਂ। ਸਭ ਜਗ ਆਣ ਤਨਾਇਓ ਤਾਣਾ, ਉਸਨੇ ਵੀ ਸਾਰਾ ਜਗਤ ਮੇਰੀ ਤਰ੍ਹਾਂ ਤਾਣਾ ਤਣਿਆ, ਜਿਵੇਂ ਮੈਂ ਲੋਈਆਂ ਬੁਣਨ ਲਈ, ਖੇਸ ਬੁਣਨ ਲਈ ਮੈਂ ਤਾਣਾ ਤਣਦਾ ਹਾਂ, ਉਸਨੇ ਸਾਰੀ ਸ੍ਰਿਸ਼ਟੀ ਦਾ ਤਾਣਾ ਤਣਿਆ ਹੋਇਆ ਹੈ। ਤੂੰ ਮੈਂ ਲੋਈਆਂ ਬੁਣਨ ਵਾਲਾ ਜੁਲਾਹਾ ਤੇ ਉਹ ਸਾਰੀ ਸ੍ਰਿਸ਼ਟੀ ਰਚਣ ਵਾਲਾ ਜੁਲਾਹਾ ਹੈ ਉਹ ਪਰਮਾਤਮਾ। ਤੇ ਤੁਸੀਂ ਉਹਦਾ ਮਰਮ ਨਹੀਂ ਜਾਣਿਆ ਅਜੇ ਤੱਕ। ਵੇਦ ਸ਼ਾਸਤਰ ਪੜ੍ਹਦੇ ਰਹੇ ਹੋ, ਬਸ ਖਾਲੀ ਪੋਥੀਆਂ ਪੜ੍ਹਨ ਤੱਕ ਹੀ ਉਹਨੂੰ ਰੋਜ਼ੀ ਰੋਟੀ ਦੇ ਤੌਰ ਤੇ ਤੁਸੀਂ ਇਸਤੇਮਾਲ ਕੀਤਾ ਹੈ। ਉਹਨਾਂ ਵਿੱਚੋਂ ਤੁਸੀਂ ਉਸ ਪ੍ਰਭੂ ਦਾ ਗਿਆਨ ਪ੍ਰਾਪਤ ਨਹੀਂ ਕਰ ਸਕੇ। ਅਗਰ ਕਰਦੇ ਤਾਂ ਇਹ ਗੱਲ ਮੈਨੂੰ ਕਹਿੰਦੇ, ਕਿਉਂਕਿ ਉਹ ਊਚ ਨੀਚ ਸਾਰੇ ਵਿੱਚ ਉਸ ਉਸੇ ਦੀ ਜੋਤ ਹੈ, ਉਸੇ ਦਾ ਤਣਿਆ ਹੋਇਆ ਤਾਣਾ ਹੈ। ਤੇ ਇਸ ਵਾਸਤੇ ਤੁਸੀਂ ਉਸ ਕੋਰੀ ਕੋ ਮਰਮ ਨਾ, ਕੋਰੀ ਕੋ ਕਾਹੂ ਮਰਮ ਨਾ ਜਾਣਾ। ਤੁਹਾਡੇ ਚੋਂ ਕਿਸੇ ਨੇ ਉਸ ਸੱਚੇ ਜੁਲਾਹੇ ਪ੍ਰਮਾਤਮਾ ਦਾ ਮਰਮ ਨਹੀਂ ਜਾਣਿਆ, ਉਹਦੀ ਭੇਤ ਨਹੀਂ ਜਾਣਿਆ। ਸਭ ਜਗ ਆਣ ਤਨਾਇਓ ਤਾਣਾ, ਜਿਸ ਨੇ ਇਹ ਸਾਰਾ ਜਗਤ ਆਣ ਕੇ ਇੱਕ ਆਪਣਾ ਤਾਣਾ ਬਣ ਬੁਣਿਆ ਹੋਇਆ ਹੈ ਉਸਨੇ ਵੀ। ਰਹਾਉ ਦੀ ਪੰਕਤੀ ਹੈ, ਇਹ ਮੁੱਖ ਭਾਵ ਹੈ। ਤੋ ਅੱਗੇ ਕਹਿੰਦੇ ਨੇ ਵੀ ਤੁਸੀਂ ਕਾਹਦਾ ਮਾਣ ਕਰਦੇ ਹੋ? ਜੇ ਮੈਂ ਤਾਣਾ ਤਣ ਕੇ ਰੋਜ਼ੀ ਰੋਟੀ ਕਮਾਉਂਦਾ ਹਾਂ ਤੇ ਤੁਸੀਂ ਪੋਥੀਆਂ ਪੜ੍ਹ ਕੇ, ਵੇਦ ਸ਼ਾਸਤਰ ਪੜ੍ਹ ਪੜ੍ਹਾ ਕੇ ਹੀ ਰੋਜ਼ੀ ਕਮਾ ਰਹੇ, ਰੋਜ਼ੀ ਪਿੱਛੇ ਹੀ ਇਹਨਾਂ ਗਿਆਨ ਦੀਆਂ ਪੁਸਤਕਾਂ ਨੂੰ ਇਸਤੇਮਾਲ ਕਰ ਰਹੇ ਹੋ। ਉਹ ਇੱਕ ਕਹਾਵਤ ਵੀ ਹੈ ਨਾ ਕਿ ਕਈਆਂ ਵਾਹੀਆਂ ਖੋਤੀਆਂ ਤੇ ਕਈਆਂ ਵਾਹੀਆਂ ਪੋਥੀਆਂ। ਤੇ ਬਈ ਕਈ ਖੋਤੀਆਂ ਵਾਹ ਕੇ ਉਹਨਾਂ ਦੇ ਭਾਰ ਢੋ ਕੇ ਪੈਸੇ ਕਮਾਉਂਦੇ ਨੇ, ਕਈ ਪੋਥੀਆਂ ਵਾਹ ਕੇ, ਭਾਵ ਪੋਥੀਆਂ ਪੜ੍ਹ ਪੜ੍ਹ ਕੇ, ਸੁਣਾ ਸੁਣਾ ਕੇ, ਬਹਿਸਾਂ ਮੁਬਾਹਸੇ, ਵਿੱਚੋਂ ਗਿਆਨ ਪੋਥੀਆਂ ਪੜ੍ਹਨ ਵਾਲੇ ਨੂੰ ਵੀ ਨਹੀਂ, ਉਹ ਵੀ ਰੱਬ ਤੋਂ ਕੋਰਾ। ਤੇ ਇਹਦਾ ਮਤਲਬ ਉਹਨਾਂ ਨੇ ਪੋਥੀਆਂ ਨੂੰ, ਅੱਜ ਕੱਲ੍ਹ ਜਿਸ ਤਰ੍ਹਾਂ ਸਾਡੇ ਚੱਲਦਾ ਪਿਆ, ਸਾਡੇ ਜਿੰਨੇ ਕੀਰਤਨ ਹੁੰਦੇ ਪਏ ਨੇ ਪੈਸੇ ਲਈ, ਕਥਾ ਹੁੰਦੀ ਪਈਆਂ ਨੇ ਪੈਸੇ ਲਈ, ਰੇਟ ਫਿਕਸ ਨੇ ਸਾਰੇ, ਤੇ ਵਿੱਚੋਂ ਆਤਮਿਕ ਗਿਆਨ ਲੈਣ ਲਈ ਕੋਈ ਤਿਆਰ ਨਹੀਂ, ਆਤਮਿਕ ਸ਼ਾਂਤੀ ਕਿਸੇ ਕੋਲ ਨਹੀਂ, ਬਸ ਪੈਸੇ ਪਿੱਛੇ ਦੌੜ ਹੈ, ਪੈਸੇ ਪਿੱਛੇ ਦੌੜ ਹੈ। ਧਾਰਮਿਕ ਪੁਸਤਕਾਂ ਨੂੰ, ਮੈਂ ਇੱਕ ਜਗ੍ਹਾ ਦੀ ਤੁਹਾਨੂੰ ਗੱਲ ਸੁਣਾਵਾਂ ਕਿ ਇੱਕ ਜਗ੍ਹਾ ਤੇ ਇੱਕ ਸੌ ਇੱਕ ਇੱਕ ਪਾਠਾਂ ਦੀ ਲੜੀ ਚੱਲਦੀ ਸੀ।
ਮੈਂ ਕਿਹਾ ਜੀ ਤੁਸੀਂ ਗੁਰਪੁਰਬ ਕੋਲ ਇੱਕ ਸੌ ਇੱਕ ਪਾਠ ਰਖਾਉਂਦੇ ਹੋ ਤੇ ਇਹ ਇੱਕ ਪਾਠ ਨੂੰ ਤੇ ਅਠਤਾਲੀ ਘੰਟੇ ਲੱਗਦੇ ਨੇ, ਤੁਸੀਂ ਇਹ ਕਦੋਂ ਸ਼ੁਰੂ ਕਰਦੇ ਹੋ, ਕਦੋਂ ਕਰਦੇ? ਨਹੀਂ ਜੀ ਨਹੀਂ, ਅਸੀਂ ਵੀਹ ਪੰਜੀ ਮਹਾਰਾਜ ਜੀ ਬੀੜਾਂ ਇਕੱਠੀਆਂ ਪ੍ਰਕਾਸ਼ ਕਰ ਲੈਂਦੇ ਹਾਂ ਤੇ ਵੀਹ ਭਾਈ ਪੰਜੀ ਪਿੱਛੇ ਵੀਹ ਪੰਜੀ ਭਾਈ ਬਹਿ ਜਾਂਦੇ ਨੇ, ਇੱਕ ਉੱਚੀਆਂ ਪੜ੍ਹਦਾ ਜਾਂਦਾ, ਬਾਕੀ ਦੇ ਖਾਲੀ ਨਜ਼ਰ ਮਾਰਦੇ ਜਾਂਦੇ ਨੇ। ਮੈਂ ਕਿਹਾ ਜੀ ਗੁਰਬਾਣੀ ਵਿੱਚ ਤੇ ਇਹੋ ਜਿਹੇ ਪਾਠਾਂ ਦੇ ਕੋਈ ਮਹੱਤਵ ਨਹੀਂ ਦੱਸਿਆ ਹੋਇਆ। ਗੁਰਬਾਣੀ ਦੇ ਪੜ੍ਹ ਕੇ ਸਮਝ ਕੇ ਜੀਵਨ ਕਮਾਉਣ ਯੋਗ ਦਾਤ ਹੈ ਤੇ ਤੁਸੀਂ ਇਸ ਨੂੰ ਕਹਿੰਦੇ ਜੀ, ਮੈਂ ਜੀ ਇਹਦਾ ਕੀ ਤੁਸੀਂ ਫਾਇਦਾ ਸਮਝ ਰਹੇ ਹੋ? ਕਹਿੰਦੇ ਜੀ ਭਾਈਆਂ ਦੀ ਚਲੋ ਜੀ ਰੋਜ਼ੀ ਰੋਟੀ ਹੈ। ਮੈਂ ਕਿਹਾ ਫਿਰ ਇਹ ਹੱਟੀ ਹੋਈ ਨਾ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੱਟੀ ਦੇ ਸੌਦੇ ਦੀ ਤਰ੍ਹਾਂ ਇਸਤੇਮਾਲ ਕਰਨਾ ਸ਼ੁਰੂ ਹੋ ਗਏ ਰੋਜ਼ੀ ਰੋਟੀ ਕਮਾਉਣ ਲਈ। ਉਹਦਾ ਕੋਈ ਲਾਭ ਹੈ ਨਹੀਂ ਹੈ, ਸਿਧਾਂਤ ਹੈ ਨਹੀਂ ਹੈ, ਗੁਰੂ ਸਾਹਿਬ ਨੇ ਐਸੇ ਪਾਠਾਂ ਨੂੰ ਪ੍ਰਵਾਨ ਕੀਤਾ ਨਹੀਂ ਕੀਤਾ, ਇਸ ਪਾਸੇ ਕੋਈ ਧਿਆਨ ਨਹੀਂ ਦੇਣਾ। ਤੇ ਉਹੀ ਗੱਲ ਕਬੀਰ ਜੀ ਵੀ ਉਸ ਵਕਤ ਦੇ ਪੰਡਤਾਂ ਨੂੰ ਕਹਿ ਰਹੇ ਨੇ ਕਿ ਜਬ ਤੁਮ ਸੁਣ ਲੈ ਵੇਦ ਪੁਰਾਣਾ, ਜਿੰਨੀ ਦੇਰ ਤੁਸੀਂ ਵੇਦ ਪੁਰਾਣ ਸੁਣਦੇ ਪੜ੍ਹ ਲੈਂਦੇ ਹੋ, ਤਬ ਹਮ ਇਤਨੂ ਪਸਰਿਓ ਤਾਣਾ, ਇਤਨੀ ਦੇਰੀ ਮੈਂ ਤਾਣਾ ਤਣ ਲੈਂਦਾ ਆਪਣਾ। ਜਿਤਨਾ ਤੁਸੀਂ ਟਾਈਮ ਉਧਰ ਪੋਥੀਆਂ ਪੜ੍ਹਨ ਪੜ੍ਹਾਉਣ ਵਿੱਚ ਲਾਉਂਦੇ ਹੋ ਤੇ ਰੋਜ਼ੀ ਕਮਾਉਂਦੇ ਹੋ, ਤੇ ਮੈਂ ਤਾਣਾ ਤਣ ਕੇ ਇਤਨੀ ਦੇਰ 'ਚ ਮੈਂ ਵੀ ਆਪਣੀ ਰੋਜ਼ੀ ਰੋਟੀ ਕਮਾ ਲੈਂਦਾ, ਫਿਰ ਫਰਕ ਕੀ ਹੋਇਆ? ਤੁਸੀਂ ਉਸ ਪੇਸ਼ੇ ਨਾਲ ਰੋਜ਼ੀ ਰੋਟੀ ਕਮਾ ਰਹੇ ਹੋ ਤੇ ਮੈਂ ਇਸ ਪੇਸ਼ੇ ਨਾਲ ਰੋਜ਼ੀ ਰੋਟੀ ਕਮਾ ਰਿਹਾ, ਫਿਰ ਤੁਹਾਡੇ ਮੇਰੇ 'ਚ ਅੰਤਰ, ਤੁਸੀਂ ਮਾਣ ਕਾਹਦਾ ਕਰ ਰਹੇ ਹੋ? ਫਿਰ ਕਿਸ ਗੱਲ ਦਾ ਮਾਣ ਕਰ ਰਹੇ ਹੋ ਆਪਣੀ ਵਿਦਵਤਾ ਦਾ? ਤੁਸੀਂ ਇਹ ਨਹੀਂ ਜਾਣਦੇ ਕਿ ਉਸ ਪਰਮਾਤਮਾ ਨੇ ਜਿਹੜਾ ਤਾਣਾ ਤਣਿਆ ਹੋਇਆ ਹੈ ਉਹ ਵੀ ਇੱਕ ਜੁਲਾਹਾ ਹੀ ਹੈ। ਤਰਨ ਆਕਾਸ਼ ਕੀ ਕਰਗੇ ਬਣਾਈ, ਤਾਣਾ ਤਣਦੇ ਟਾਈਮ ਜਿਹੜੀ ਕੰਘੀ ਬਣਾਈ ਹੁੰਦੀ ਹੈ, ਪਿੱਛੋਂ ਫੇਰਦੇ ਜਾਂਦੇ ਨੇ ਤਾਣੇ 'ਚ ਤਾਣਾ ਉਲਝ ਨਾ ਜਾਏ। ਉਸਨੇ ਧਰਤੀ ਆਕਾਸ਼ ਦੀ ਪਰਮਾਤਮਾ ਨੇ ਇੱਕ ਕੰਘੀ ਬਣਾਈ ਹੋਈ ਹੈ ਜਿਹਦੇ ਵਿੱਚ ਇਹ ਜੀਵ ਪੈਦਾ ਕਰਕੇ ਚੰਦ ਸੂਰਜ ਦੋਏ ਸਾਥ ਚਲਾਈ, ਤੇ ਦੋ ਨਾਲਾਂ ਜਿਹੜੀਆਂ ਜੁਲਾਹੇ ਦੇ ਹੱਥ 'ਚ ਹੁੰਦੀਆਂ ਨੇ, ਜਿਹਨਾਂ ਨਾਲ ਉਹ ਤਾਣਾ ਦੇ ਧਾਗੇ ਜਿਹੜੇ ਨੇ ਉਹਨਾਂ ਨੂੰ ਖਿਲਾਰਦਾ ਰਹਿੰਦਾ ਹੈ, ਆਪਸ ਵਿੱਚ ਉਲਝ ਨਾ ਜਾਣ। ਚੰਦ ਸੂਰਜ ਦੋਏ ਸਾਥ ਚਲਾਈ, ਤੇ ਪਰਮਾਤਮਾ ਨੇ ਚੰਦ ਸੂਰਜ ਦੀ ਉਹ ਦੋ ਨਾਲਾਂ ਨਾਲ ਚਲਾਈਆਂ ਹੋਈਆਂ ਨੇ, ਜਿਨ੍ਹਾਂ ਦੀ ਰੋਸ਼ਨੀ ਦੇ ਵਿੱਚ, ਜਿਨ੍ਹਾਂ ਦੇ ਊਰਜਾ ਨਾਲ ਇਹ ਸਾਰਾ ਸੰਸਾਰ ਉਸਨੇ ਇਹ ਤਾਣਾ ਉਸਨੇ ਤਣ ਕੇ ਤਾਣੇ ਨੂੰ ਚਲਾ ਰਿਹਾ ਹੈ। ਪਾਈ ਜੋਰ ਬਾਤ ਇੱਕ ਕੀਨੀ, ਉਸਨੇ ਦੋ ਪਾਈਆਂ ਜੋੜ ਕੇ ਜਿਹੜੀਆਂ ਪੈਰਾਂ ਹੇਠ ਜੁਲਾਹਾ ਕਦੇ ਇੱਕ ਨੂੰ ਦਬਦਾ ਕਦੇ ਦੂਈ ਨੂੰ ਦਬਦਾ, ਤੇ ਉਹ ਤਾਣਾ ਤਣਿਆ ਜਾਂਦਾ, ਉਹ ਚੱਲਦਾ। ਤੇ ਉਸਨੇ ਇਹ ਜਨਮ ਮਰਨ ਦੀ ਪਾਈ ਜੋੜੀ ਹੋਈ ਹੈ, ਕੋਈ ਜੰਮ ਰਿਹਾ ਕੋਈ ਮਰ ਰਿਹਾ। ਜਨਮ ਮਰਨ ਦੀ ਪਾਈ ਜੋੜ ਕੇ ਉਸਨੇ ਇੱਕ ਬਾਤ ਕੀਨੀ, ਇਹ ਗੱਲ ਕੀਤੀ ਹੋਈ ਹੈ, ਇੱਕ ਸ੍ਰਿਸ਼ਟੀ ਚਲਾਈ ਹੋਈ ਹੈ। ਤਾਂ ਤਾਂਤੀ ਮਨ ਮਾਨਾ, ਉੱਥੇ ਮੇਰੇ ਜੁਲਾਹੇ ਨੇ ਇਹਦੇ ਵਿੱਚ ਮਨ ਮੰਨ ਗਿਆ ਕਿ ਇਹ ਰੱਬ ਦੀ ਕੁਦਰਤ, ਪਰਮਾਤਮਾ ਵੀ ਇੱਕ ਜੁਲਾਹੇ ਵਾਂਗ ਹੀ ਇਹ ਸਾਰੀ ਸ੍ਰਿਸ਼ਟੀ ਦਾ ਤਾਣਾ ਉਸਨੇ ਤਣ ਕੇ ਰੱਖਿਆ ਹੋਇਆ ਹੈ। ਜੁਲਾਹੇ ਘਰ ਆਪਣਾ ਚੀਨਾ, ਮੈਂ ਜਿਹਨੂੰ ਤੁਸੀਂ ਜੁਲਾਹੇ ਕਹਿੰਦੇ ਹੋ ਨਾ, ਮੈਂ ਜੁਲਾਹੇ ਨੇ ਆਪਣਾ ਹਿਰਦਾ ਘਰ ਪਛਾਣ ਲਿਆ ਹੈ। ਮੇਰਾ ਜੋ ਅਸਲ ਘਰ ਸੱਚਖੰਡ ਹੈ, ਮੈਂ ਉਹ ਪਛਾਣ ਲਿਆ। ਤੁਸੀਂ ਤੇ ਸਰੀਰ ਰੂਪੀ ਘਰ 'ਚ ਹੀ ਉਲਝੇ ਰਹਿ ਗਏ ਤੇ ਸਰੀਰਾਂ ਵਾਸਤੇ ਬਣਾਏ ਜਿਹੜੇ ਇਹ ਮਿੱਟੀ ਗਾਰੇ ਦੇ ਘਰ ਕੋਠੇ, ਇਹਨਾਂ ਵਿੱਚ ਅੜ ਕੇ ਰਹਿ ਗਏ ਹੋ। ਪਰ ਮੈਂ ਇਹਦੇ ਤੋਂ ਉੱਪਰ ਉੱਠ ਕੇ ਹਿਰਦਾ ਰੂਪੀ ਘਰ ਆਪਣਾ ਪਛਾਣ ਲਿਆ ਤੇ ਪਰਮਾਤਮਾ ਦਾ ਘਰ ਸੱਚਖੰਡ ਵੀ ਪਛਾਣ ਲਿਆ। ਜੁਲਾਹੇ ਘਰ ਆਪਣਾ ਚੀਨਾ, ਘਟ ਹੀ ਰਾਮ ਪਛਾਨਾ, ਤਾਂ ਆਪਣੇ ਹਿਰਦੇ ਵਿੱਚੋਂ ਹੀ ਉਸ ਪਰਮਾਤਮਾ ਰਾਮ ਨੂੰ ਪਛਾਣ ਲਿਆ ਹੈ। ਮੈਂ ਮੈਂ ਖਾਲੀ ਤਾਣਾ ਹੀ ਨਹੀਂ ਤਣਦਾ, ਤੁਸੀਂ ਤੇ ਖਾਲੀ ਪੋਥੀਆਂ ਹੀ ਪੜ੍ਹੀ ਜਾਂਦੇ ਹੋ, ਵਿੱਚੋਂ ਉਸ ਜਿਹੜਾ ਜੁਲਾਹਾ ਸੰਸਾਰ ਦਾ ਉਹਨੂੰ ਤੁਸੀਂ ਨਹੀਂ ਜਾਣਦੇ।
ਪਰ ਘਟ ਹੀ ਰਾਮ ਪਛਾਨਾ, ਮੈਂ ਤੇ ਹਿਰਦੇ 'ਚ ਉਸ ਨੂੰ ਪਛਾਣ ਲਿਆ ਹੈ ਭਈ। ਕਹਿਤ ਕਬੀਰ ਕਾਰਗੇ ਤੋਰੀ, ਜਿਵੇਂ ਪਰਮਾਤਮਾ ਜਦੋਂ ਜੁਲਾਹੇ ਦੇ ਅਗਰ ਕਾਰਗਾਂ ਟੁੱਟ ਜਾਣ, ਉਹ ਕੰਘੀਆਂ ਟੁੱਟ ਜਾਣ ਤੇ ਤਾਣਾ ਸਾਰਾ ਉਲਝ ਜਾਂਦਾ ਹੈ, ਫਿਰ ਉਹ ਖਿਲਾਰ ਨਹੀਂ ਸਕਦਾ ਉਹਨੂੰ ਧਾਗਿਆਂ ਨੂੰ। ਕਹਿਤ ਕਬੀਰ ਕਾਰਗੇ ਤੋਰੀ, ਜਦੋਂ ਪਰਮਾਤਮਾ ਵੀ ਆਪਣੀ ਕੰਘੀ ਤੋੜਦਾ ਨਾ ਇਹ ਸ੍ਰਿਸ਼ਟੀ ਵਾਲੀ, ਉਹ ਜੁਲਾਹਾ, ਸੂਤੈ ਸੂਤ ਮਿਲਾਏ ਕੋਰੀ, ਜਿਵੇਂ ਜੁਲਾਹੇ ਦੀ ਕੰਘੀ ਟੁੱਟਣ ਨਾਲ ਸੂਤਰ ਸੂਤ ਪਰ ਮਿਲ ਕੇ ਉਲਝ ਜਾਂਦੇ ਨੇ, ਤੇ ਪਰਮਾਤਮਾ ਵੀ ਜਦੋਂ ਇਸ ਸੰਸਾਰ ਦੀ ਕੰਘੀ ਤੋੜਦਾ ਨਾ, ਉਹ ਆਪਣਾ ਤਾਣਾ ਪੇਟਾ ਸਮੇਟਦਾ ਹੈ ਤੇ ਸਾਰਾ ਕੁਝ ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਫਿਰ ਜਿਹਨੂੰ ਕਹਿੰਦੇ ਨੇ ਪਰਲੋ ਹੋ ਗਈ ਬਈ, ਕੁਦਰਤ ਜਿਹੜੀ ਉਸਨੇ ਸਾਜੀ ਹੈ, ਅਗਰ ਇਹ ਆਪਣਾ ਸਰਗੁਣ ਰੂਪ ਨੂੰ ਸਮੇਟਦਾ ਮੁੜ ਕੇ ਜਦੋਂ ਇਹ ਕੰਘੀ ਤੋੜ ਕੇ, ਤੇ ਫਿਰ ਆਪਣੇ ਵਿੱਚ ਸਾਰਿਆਂ ਨੂੰ ਸਮਾ ਲੈਂਦਾ, ਆਪਣੇ ਵਿੱਚ ਲੀਨ ਕਰ ਲੈਂਦਾ। ਕਾਸ਼ ਕਿ ਤੁਸੀਂ ਲੋਕ ਇਸੇ ਵਹਿਮ ਵਿੱਚ ਹੀ ਨਾ ਆਪਣੀ ਜ਼ਿੰਦਗੀ ਅਜਾਈਂ ਗੁਜ਼ਾਰੋ ਕਿ ਬਈ ਅਸੀਂ ਉੱਚ ਜਾਤੀ ਹਾਂ, ਸਾਡਾ ਜਨਮ ਉੱਚੇ ਘਰ ਹੋਇਆ, ਤੇ ਇਸ ਭੁਲੇਖੇ ਨਾ ਰਹੋ ਕਿ ਅਸੀਂ ਨੀਵੀਂ ਜ਼ਾਤ ਦੇ ਛੋਟੇ ਘਰਾਂ ਵਿੱਚ ਪੈਦਾ ਹੋਏ। ਤੁਹਾਡੇ ਕਹਿਣ ਦੇ ਮੁਤਾਬਕ ਪਰਮਾਤਮਾ ਨੇ ਤਾਂ ਸਾਨੂੰ ਕੋਈ ਨੀਚ ਤੇ ਤੁਹਾਨੂੰ ਕੋਈ ਉੱਚ ਨਹੀਂ ਬਣਾਇਆ। ਤੁਸੀਂ ਆਪਣੀ ਮਰਜ਼ੀ ਨਾਲ ਉੱਚ ਬਣ ਗਏ ਹੋ, ਸਾਨੂੰ ਨੀਵਾਂ ਕਰ ਦਿੱਤਾ, ਸਾਨੂੰ ਜੁਲਾਹੇ ਕਹਿ ਰਹੇ ਹੋ ਤੇ ਆਪਣੇ ਆਪ ਨੂੰ ਪੋਥੀਆਂ ਪੜ੍ਹਨ ਪੜ੍ਹਾਉਣ ਵਾਲੇ ਸਮਝ ਰਹੇ ਹੋ। ਪਰ ਤੁਸੀਂ ਪੋਥੀਆਂ ਪੜ੍ਹਨ ਪੜ੍ਹਾਉਣ ਦਾ ਕੰਮ ਵੀ ਰੋਜ਼ੀ ਰੋਟੀ ਲਈ ਇਸਤੇਮਾਲ ਕਰ ਰਹੇ ਹੋ, ਸਿਰਫ ਰੋਜ਼ੀ ਰੋਟੀ ਲਈ, ਸੇਵਾ ਕਰਕੇ ਨਹੀਂ, ਜਾਂ ਉਹ ਧਰਮ ਦਾ ਕੰਮ ਸਮਝ ਕੇ ਨਹੀਂ, ਵੀ ਆਪ ਧਰਮ ਸਮਝ ਕੇ, ਆਪ ਪ੍ਰਭੂ ਦੀ ਜੋਤ ਨੂੰ ਸਮਝ ਕੇ, ਉਸ ਸੱਚੇ ਜੁਲਾਹੇ ਦੀ ਖੇਡ ਸਮਝ ਕੇ, ਉਸ ਤਾਨੇ ਨੂੰ ਸਮਝ ਕੇ ਤੁਸੀਂ ਲੋਕਾਂ ਨੂੰ ਸਮਝਾਓ ਤੇ ਲੋਕਾਂ ਨੂੰ ਮੋਹ ਮਾਇਆ ਤੋਂ, ਦੇਹ ਦਿਆਸ ਤੋਂ ਉੱਪਰ, ਰੋਜ਼ੀ ਰੋਟੀ ਦੀ ਕਮਾਈ ਤੋਂ ਉੱਪਰ ਉਠਾ ਕੇ ਪ੍ਰਭੂ ਨਾਲ ਜੋੜੋ। ਇਹ ਗੱਲ ਤੁਹਾਡੇ ਕੋਲ ਵੀ ਨਹੀਂ ਆਈ ਤੇ ਫਿਰ ਤੁਹਾਡੇ ਮੇਰੇ 'ਚ ਕਿੰਨਾ ਕੁ ਫਰਕ ਹੋਇਆ? ਤੋ ਇਹ ਪਾਵਨ ਸ਼ਬਦ ਸਾਨੂੰ ਇਹ ਵੀ ਦ੍ਰਿੜ ਕਰਾਉਂਦਾ ਹੈ ਕਿ ਧਰਮ ਦੇ ਕੰਮਾਂ ਨੂੰ ਰੋਜ਼ੀ ਰੋਟੀ ਦੇ ਲਈ ਇਸਤੇਮਾਲ ਕਰਨਾ ਠੀਕ ਨਹੀਂ। ਮੈਂ ਕਹਿੰਦਾ ਅਗਰ ਕਿਸੇ ਦੀ ਮਜਬੂਰੀ ਹੈ, ਕੋਈ ਰੋਜ਼ੀ ਰੋਟੀ ਲਈ ਕੋਈ ਕੰਮ ਧੰਦਾ ਹੀ ਨਹੀਂ ਹੈ, ਤੇ ਅਗਰ ਉਹ ਗ੍ਰੰਥੀ ਸਿੰਘ ਦਾ ਕੰਮ ਕਰਕੇ ਰੋਜ਼ੀ ਕਮਾ ਰਿਹਾ ਜਾਂ ਕੀਰਤਨ ਕਰਕੇ, ਤੇ ਫਿਰ ਉਸ ਨੂੰ ਧਰਮ ਸਮਝ ਕੇ ਕਰੋ ਨਾ, ਫਿਰ ਖਾਲੀ ਰੋਜ਼ੀ ਰੋਜ਼ੀ ਰੋਟੀ ਸਮਝ ਕੇ। ਰੋਜ਼ੀ ਰੋਟੀ ਸਮਝ ਕੇ ਕਦੋਂ, ਮੈਂ ਕਿਉਂ ਕਹਿੰਦਾ ਐਸੀ ਗੱਲ, ਇਹਨੂੰ ਵੀ ਸੋਚਿਓ। ਪਾਠੀ ਜਿਹੜੇ ਨੇ ਅੱਜ ਕੱਲ੍ਹ ਦੇ ਪਾਠੀ ਮੈਂ ਦੇਖ ਰਿਹਾ, ਬਹੁਤ ਗਲਤ ਪਾਠ ਕਰਦੇ ਨੇ, ਬਹੁਤ ਗਲਤ ਉਚਾਰਨ, ਤੇ ਜੇ ਉਹਨਾਂ ਨੂੰ ਉਹ ਉਚਾਰਨ ਦੱਸੀਏ ਤਾਂ ਸੁਣਦੇ ਹੀ ਨਹੀਂ, ਪਰਵਾਹ ਨਹੀਂ ਕਰਦੇ, ਕਿਉਂਕਿ ਪੁੱਛਣ ਵਾਲਾ ਕੋਈ ਨਹੀਂ। ਸੰਗਤਾਂ ਵੀ ਅਣਜਾਣ ਹਨ, ਕੋਈ ਵਿਰਲੇ ਵਿਰਲੇ ਨੇ ਜਿਹੜੇ ਜਾਣਦੇ ਨੇ ਵੀ ਪਾਠ ਸ਼ੁੱਧ ਕਿਹੜਾ ਤੇ ਅਸ਼ੁੱਧ ਕਿਹੜਾ ਹੋ ਰਿਹਾ। ਤੇ ਉਹ ਉਸ ਉਹ ਸੋਚਦੇ ਨੇ ਕਿ ਜੈਸਾ ਪੜ੍ਹ ਰਹੇ ਇਹਦੇ ਨਾਲ ਸਾਡੀ ਰੋਜ਼ੀ ਚੱਲ ਰਹੀ ਹੈ, ਤੇ ਕਿਸ ਵਾਸਤੇ ਸਿਰ ਖਪਾਈ ਕਰੀਏ, ਕਾਹਨੂੰ ਸਿੱਖੀਏ ਸ਼ੁੱਧ ਪਾਠ, ਕੋਈ ਪਰਵਾਹ ਨਹੀਂ। ਇਸ ਤਰ੍ਹਾਂ ਕੀਰਤਨੀਏ ਨੇ, ਉਹਨਾਂ ਨੂੰ ਕੀਰਤਨ ਦੀ ਕੀ ਮਰਿਆਦਾ, ਇਸ ਦੀ ਕੋਈ ਪਰਵਾਹ ਨਹੀਂ। ਜੋ ਮਰਜ਼ੀ ਦੀ ਟਿਊਨਾਂ ਲਾ ਲਈਆਂ, ਕੋਈ ਕੀਰਤਨ ਦੀ ਜਿਹੜੀ ਵਿਧੀ ਵਿਧਾਨ ਹੈ ਉਹਦੀ ਕੋਈ ਪਰਵਾਹ ਨਹੀਂ। ਰਹਾਉ ਦੀ ਪੰਕਤੀ ਨੂੰ ਸਥਾਈ ਬਣਾਉਣਾ ਚਾਹੀਦਾ ਹੈ, ਬਾਕੀ ਪੰਕਤੀਆਂ ਜਿਹੜੇ ਉਸ ਨੂੰ ਤੁਸੀਂ ਅੰਤਰੇ ਦੇ ਤੌਰ ਤੇ ਇਸਤੇਮਾਲ ਕਰੋ ਤੇ ਸ਼ਬਦ ਦਾ ਸਹੀ ਭਾਵ ਜਿਹੜੇ ਨੇ ਉਘੜਦੇ ਨੇ। ਲੇਕਿਨ ਨਹੀਂ, ਜਿਹੜੀ ਪੰਕਤੀ ਉੱਤੇ ਸੁਰ ਚੰਗੀ ਲੱਗ ਗਈ ਉਸੇ ਨੂੰ ਉਹਨਾਂ ਨੇ ਸਥਾਈ ਬਣਾ ਲੈਣਾ, ਉਸੇ ਨੂੰ ਰਹਾਉ ਦੇ ਤੌਰ ਤੇ ਇਸਤੇਮਾਲ ਕਰ ਲੈਣਾ, ਤੇ ਉਹ ਮਤਲਬ ਸ਼ਬਦ ਦਾ ਪੂਰਾ ਬਦਲ ਜਾਂਦਾ ਹੈ।
ਤੇ ਕਈ ਦਫਾ ਐਸੇ ਐਸੇ ਸ਼ਬਦ ਚੁਣਦੇ ਨੇ ਕੀਰਤਨ ਵਾਸਤੇ ਕਿ ਉਹਨਾਂ ਦਾ ਵਿਸ਼ੇ ਨਾਲ ਕੋਈ ਸੰਬੰਧ ਹੀ ਨਹੀਂ ਹੁੰਦਾ। ਕੋਈ ਬਾਰੀਕੀ ਨਾਲ ਸੋਚਣ ਨੂੰ ਤਿਆਰ ਨਹੀਂ ਕਿ ਅਸੀਂ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਸੀ, ਆਸਰਾ ਸੀ, ਬਾਣੀ ਅਨੁਸਾਰ ਜੀਵਨ ਜਿਉਣਾ ਸੀ, ਤੇ ਅਸੀਂ ਬਾਣੀ ਨੂੰ ਕਿਸ ਤਰੀਕੇ ਨਾਲ ਪ੍ਰਯੋਗ ਕਰਕੇ ਆਪਣੀ ਰੋਜ਼ੀ ਰੋਟੀ ਪਿੱਛੇ ਲਾ ਲਿਆ, ਬਲਕਿ ਗੁਰਮਤਿ ਸਿਧਾਂਤਾਂ ਦੀ ਉਲੰਘਣਾ ਕਰਕੇ। ਤੇ ਫਿਰ ਕੀ ਫਰਕ ਰਹਿ ਗਿਆ? ਕਿ ਇਹ ਸ਼ਬਦ ਸਾਨੂੰ ਸਿਖਾਉਂਦਾ ਨਹੀਂ ਕਿ ਧਰਮ ਨੂੰ ਸਹੀ ਮਾਇਨੇ ਧਰਮ ਸਮਝੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਹੀ ਮਾਇਨੇ 'ਚ ਗੁਰੂ ਜਾਣੀਏ ਤੇ ਉਹਦਾ ਉਹ ਸਤਿਕਾਰ ਕਰੀਏ, ਉਹ ਮਾਣ ਕਰੀਏ, ਕੋਸ਼ਿਸ਼ ਕਰੀਏ ਕਿ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਏ ਸ਼ੁੱਧ ਪਾਠ ਕਰੀਏ, ਕੀਰਤਨ ਮਰਿਆਦਾ ਸਹਿਤ ਕਰੀਏ, ਉਹ ਸੁਰਤੀ ਬਿਰਤੀ ਜੋੜ ਕੇ ਆਪ ਜੁੜੀਏ ਸ਼ਬਦ ਵਿੱਚ, ਨਾਮ ਵਿੱਚ, ਤੇ ਤਾਂ ਕਿ ਲੋਕ ਜੁੜ ਸਕਣ। ਜੇ ਸਾਡਾ ਖਾਲੀ ਰੋਜ਼ੀ ਰੋਟੀ ਵੱਲ ਧਿਆਨ ਹੈ ਤੇ ਫਿਰ ਇਹਨਾਂ ਉਹਨਾਂ ਪੰਡਤਾਂ ਜਿਨ੍ਹਾਂ ਨੂੰ ਕਬੀਰ ਜੀ ਨੇ ਇਹ ਕਿਹਾ, ਉਹਨਾਂ ਕੋਲੋਂ ਫਿਰ ਅਸੀਂ ਵੀ ਘੱਟ ਨਹੀਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।